ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਤੁਹਾਡੇ YouTube channel ਤੇ। ਇਹ ਵੈਲਵਟ ਦਾ ਸੂਟ ਆਵੇਗਾ ਜੀ, ਸ਼ਰਟ ਤੇ ਵਰਕ ਹੋਵੇਗਾ ਤੇ ਪਲੇਨ ਵੈਲਵਟ ਦੀ ਬਾਟਮ ਲੱਗੀ ਹੋਈ ਆ। ਇਹ ਕੋਟਰਾਈਜ਼ ਮੈਚਿੰਗ ਸੂਟ ਆਉਣਗੇ ਜੀ, ਪਿਓਰ ਕੋਟਰਾਈਜ਼ ਮੈਚਿੰਗ ਸੂਟ ਹੋਣਗੇ ਤੇ ਇਹ ਤੇ ਡਿਜੀਟਲ ਸ਼ਰਟ ਆਵੇਗੀ ਤੇ ਇਹਦੇ ਨਾਲ ਪਲੇਨ ਵੈਲਵਟ ਦੀ ਬਾਟਮ ਲੱਗੀ ਹੋਈ ਆ। ਅਲੱਗ-ਅਲੱਗ ਡਿਜ਼ਾਈਨ ਹੈ ਇਹਦੇ ਵਿੱਚ ਤੇ ਇਹਦਾ ਰੇਟ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆਗਾ, ਜਿਸ ਦੇ ਅਕੋਰਡਿੰਗ ਆਰਡਰ ਬੁੱਕ ਕਰਵਾ ਸਕਦੇ ਹੋ। ਇਹ ਵੀ ਵੈਲਵਟ ਦੇ ਵਰਕ ਵਾਲੇ ਸੂਟ ਆਉਣਗੇ ਜੀ, ਦੋ ਕਲਰ ਆ ਤੇ ਇਹਦੇ ਨਾਲ ਵੈਲਵਟ ਦਾ ਦੁਪੱਟਾ ਲੱਗਿਆ ਹੋਇਆਗਾ। ਇਹ ਕਰੇਪ ਦੇ ਆਉਣਗੇ ਜੀ, ਇਹਦੇ ਵਿੱਚ ਵੀ ਦੋ ਕਲਰ ਆ, ਹੈਵੀ ਵਰਕ ਆ, ਚਨੌਨ ਦੁਪੱਟਾ। ਇਹ ਔਰਗੰਜਾ ਦੇ ਸੂਟ ਆਉਣਗੇ ਜੀ, ਹੈਂਡ ਵਰਕ ਕੀਤਾ ਹੋਇਆਗਾ ਸ਼ਰਟ ਤੇ ਤੇ ਸਲੀਵ ਤੇ ਵਰਕ ਆਵੇਗਾ ਤੇ ਇਹਦੇ ਨਾਲ ਚਨੌਨ ਦੁਪੱਟਾ ਗਾ, ਕੰਟਰਾਸਟ ਦੁਪੱਟਾ ਆਵੇਗਾ। ਇਹ ਸ਼ਿਮਰ ਬੇਸ ਆਉਣਗੇ ਜੀ, ਸ਼ਿਮਰ ਦੀ ਸ਼ਰਟ ਹੋਵੇਗੀ ਤੇ ਪਲੇਨ ਬਾਟਮ ਲੱਗੀ ਹੋਈ ਆ ਤੇ ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਇਹਦਾ ਰੇਟ ਵੀ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆਗਾ। ਇਹ ਵਾਲੇ ਵੈਲਵਟ ਦੇ ਆਉਣਗੇ ਜੀ, ਹੈਵੀ ਵਰਕ ਆ, ਚਨੌਨ ਦੁਪੱਟਾ, ਦੁਪੱਟੇ ਤੇ ਵਰਕ ਆਵੇਗਾ, ਕੰਟਰਾਸਟ ਦੁਪੱਟਾ ਹੋਵੇਗਾ, ਦੋ ਕਲਰ ਆ ਇਹਦੇ ਵਿੱਚ। ਤੇ ਇਹ ਸਿਲਕ ਬੇਸ ਆਉਣਗੇ ਜੀ, ਪੰਜ ਛੇ ਕਲਰ ਮਿਲ ਜਾਣਗੇ ਤੁਹਾਨੂੰ। ਤੇ ਇਹ ਫੁਲਕਾਰੀ ਦੇ ਵਰਕ ਵਾਲੇ ਸੂਟ ਆਉਣਗੇ ਜੀ, ਜਾਗੋ ਤੇ ਪਹਿਨਣ ਵਾਸਤੇ ਬਹੁਤ ਵਧੀਆ ਪਾਰਟੀ ਵੇਅਰ ਸੂਟ ਨੇ ਇਹ। ਤੇ ਇਹਦੇ ਵੀ ਤੁਹਾਨੂੰ ਅਲੱਗ-ਅਲੱਗ ਕਲਰ ਮਿਲ ਜਾਣਗੇ। ਚਨੌਨ ਦੁਪੱਟਾ ਹੋਏਗਾ, ਕਰੇਪ ਦੇ ਸੂਟ ਹੋਣਗੇ, ਆਲ ਓਵਰ ਸੂਟ ਆਉਣਗੇ। ਇਹ ਵਾਲੇ ਵੈਲਵਟ ਦੇ ਆਉਣਗੇ ਜੀ, ਸ਼ਰਟ ਤੇ ਬਾਟਮ ਤੇ ਸਲੀਵ ਤੇ ਵਰਕ ਹੋਵੇਗਾ, ਦੋ ਕਲਰ ਆ, ਆਲ ਓਵਰ ਸੂਟ ਹੋਣਗੇ, ਚਨੌਨ ਦੁਪੱਟਾ ਲੱਗਿਆ ਹੋਇਆ, ਦੁਪੱਟੇ ਤੇ ਲੈਸ ਲੱਗੀ ਹੋਈ ਹੈ। ਇਹ ਕਰੇਪ ਦਾ ਸਿੰਗਲ ਪੀਸ ਸੂਟ ਆਵੇਗਾ, ਹੈਵੀ ਵਰਕ ਆ ਜੀ, ਚਨੌਨ ਦੁਪੱਟਾ ਤੇ ਇਹਦਾ ਰੇਟ ਵੀ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆ, ਉਸਦੇ ਅਕੋਰਡਿੰਗ ਤੁਸੀਂ ਆਰਡਰ ਬੁੱਕ ਕਰਵਾ।